ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ ਭਾਜੀ ਤੇ ਇੱਕ ਵੈੜ।
ਹਾਂਜੀ, ਤਿੰਨ ਝੋਟੀਆਂ। ਨਹੀਂ, ਵੈੜ ਨਹੀਂ ਕੋਈ ਹੈਗੀ।
ਠੀਕ ਹੈ, ਲਓ ਜੀ, ਤਿੰਨ ਝੋਟੀਆਂ, ਉਹ ਵੀ ਨੀਲੀਆਂ ਤੇ ਬੂਰੀਆਂ। ਤੇ ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਨਾਮ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ। ਲਓ ਬਾਈ, ਅੱਜ ਨੀਲੀਆਂ ਤੇ ਬੂਰੀਆਂ।
ਹਾਂਜੀ
ਕਿਹੜੇ ਏਰੀਏ ਚ ਲੈਣ?
ਉਦੋਂ ਨੀਲੀ ਰਾਵੀ ਦੀਆਂ ਸੀ।
ਹਾਂ ਹਾਂ, ਅੱਜ ਨੀਲੀਆਂ ਦੇ ਨਾਲ ਬੂਰੀਆਂ।
ਦੱਸੋ ਕੁਝ ਉਦਣ ਬਾਰੇ ਇਹਨਾਂ ਕਹੇ।
ਤੇ ਕਿਵੇਂ ਰਿਹਾ ਸੀ ਉਦੋਂ ਬਾਈ ਜੀ?
ਵੀਰ ਜੀ, ਉਦੋਂ ਤੇ ਬੜੀ ਮਾਂ ਦੀ ਕਿਰਪਾ ਬਾਬੇ ਸ਼ਹੀਦਾਂ ਦੀ ਹੋਈ ਜੇ, ਬੜੀ ਵੀਡੀਓ ਤੇ ਚੱਲੀ ਜੁਲੀ, ਤੁਹਾਨੂੰ ਪਤਾ ਇਹ ਆ, ਚਲੋ ਵੀਰ ਭਰਾਵਾਂ ਦੇ ਨਾਲ ਹੀ ਆ।
ਅੱਛਾ ਜੀ। ਹਾਂਜੀ ਹਾਂਜੀ। ਚਲੋ ਪਿਆਰ ਬਖਸ਼ਦੇ ਆ ਭਰਾ, ਚਲੋ ਜਿੰਨੇ ਵੀ ਜੁੜੇ ਆਪਣੇ ਨਾਲ।
ਹਾਂ, ਇਹ ਵੀ ਜੀ ਸੂਈ ਜੇ, ਅੱਜ ਤੀਜਾ ਦਿਨ ਸੂਈ ਨੂੰ ਹੋਇਆ ਜੇ, ਕੱਟੀ ਮਗਰ ਜੇ।
ਅੱਛਾ ਜੀ। ਠੀਕ ਆ, ਲਓ ਜੀ, ਫੀਮੇਲ ਕਾਫ ਆ ਗਿਆ ਜੀ, ਚੈੱਕ ਕਰ ਸਕਦੇ ਤੁਸੀਂ, ਫੀਮੇਲ ਪਿੱਛੇ ਆ ਗਿਆ ਜੀ, ਪਿਓਰ ਮੋਰਾ ਨਸਲ ਦਾ, ਆਪ ਨੀਲੀ ਦੇ ਬੂਰੀ।
ਹਾਂ ਹਾਂ,
ਬਾਈ ਕਿੰਨਾ ਇੱਕੋ ਬੌਲਾ ਜੇ?
ਇਹ ਕੋ ਵੀਰ ਜੀ ਅੱਠ ਕਿਲੋ ਬੋਲਾ ਹੋਊਗਾ, ਤੀਜਾ ਦਿਨ ਸੂਈ ਨੂੰ ਹੋਇਆ ਜੇ, ਚਾਰ ਦਿਨ ਝੋਟੀ ਹੋਊਗੀ।
ਅੱਛਾ ਜੀ। ਠੀਕ ਆ। ਲਓ ਜੀ, ਚਾਰ ਦੰਦ ਝੋਟੀ ਆ ਤੇ ਤੁਸੀਂ ਚੈੱਕ ਕਰ ਸਕਦੇ ਜੇ ਕੱਦ ਕਾਠ ਬਹੁਤ ਹੀ ਤਗੜਾ।
ਹਾਂਜੀ, ਇੱਕ ਸਿੰਘ ਮਾਰਿਆ ਕੁੰਡਾ ਹੋਣ ਡਿਆ ਜੀ ਵੀ ਹਲਾ ਜਮੜਾ ਕਰ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰੋ ਫੇਸ ਕੁਆਲਿਟੀ, ਪਿਓਰ ਨੀਲੀ ਬੂਰੀ ਆ ਗਈ ਤੇ ਨਿਸ਼ਾਨੀਆਂ ਵੀ ਸੂਲ ਤੱਕ ਹੀ ਕਵਰ ਕਰਦੀ ਹੈ ਕਰਮ ਵਾਲੀ।
ਵੱਡੀ ਜੇ।
ਢਾਲੀ ਜੀ ਆ ਗਈ ਆਗੇ।
ਬਾਕੀ ਸੀਲ ਠੰਡੀ ਧੀਰੀ ਬੜੀ ਆਵੇ ਹੋ, ਐਦਾਂ ਹੀ ਐਦਾਂ ਹੀ
ਅੱਛਾ ਜੀ। ਲਓ ਜੀ, ਆ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਚੈੱਕ ਕਰੋ ਫੇਸ ਕੁਆਲਿਟੀ ਵੀ
ਆ ਵੇਖੋ, ਸਿੰਘ ਸੁੰਗ ਮਾਰੋ
ਤੇ ਸਿੰਘ ਧਾਨਾ ਕਰਦੀ ਆ ਕਰਮ ਵਾਲੀ। ਇਹ ਭਾਜੀ ਕਿੰਨਾ ਕੱਢ ਜੂ ਦੁੱਧ?
ਬਸ। ਦੁੱਧ ਭਾਈ ਇਹਨਾਂ ਦਾ ਰਵਾ ਬੜਾ ਵਧੀਆ ਜੀ, ਦੁੱਧ ਝੋਟੀ ਪੰਦਰਾਂ ਕਿਲੋ ਚਵਾਊਗੀ।
ਅੱਛਾ ਜੀ। ਲਓ ਜੀ, ਪਹਿਲਾ ਸੂਆ ਤੇ ਪੰਜ।
ਰਵਾ ਹੀ ਬੜਾ ਵਧੀਆ ਹੁੰਦਾ ਭਾਈ, ਏਡਾ ਵਧੀਆ ਰਵਾ ਡੰਗਰਾਂ ਦਾ ਕੋਈ ਹਿਸਾਬ ਹੀ ਨਹੀਂ ਆ।
ਅੱਛਾ ਜੀ।
ਹਾਂ ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਲੱਗਾ ਤੇ ਸਾਫ ਬਹੁਤ ਐਨ ਚੱਡਾ ਆ ਗਿਆ। ਤੇ ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਜਿਹਾ ਚੈੱਕ ਕਰਾਉਂਦੇ ਆਪਾਂ।
ਬਾਕੀ ਠੰਡੀ ਧੀਰੀ ਭਾਈ, ਸੀਲ ਸਾਲ ਕੱਟੀ ਉਹ, ਇਹ ਨੀ ਕੋਈ ਲੱਤਾਂ ਮਾਰਨ ਵਾਲੀ, ਠੰਡੀ ਧੀਰੀ ਆ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਔਲ ਕੋਈ ਨਹੀਂ ਭਾਈ ਕਰਦੀ, ਕੱਟੀ ਦਾ ਵੇਖੋ ਕਿੰਨਾ ਕਰਦੀ ਹੈ
ਇਹਦਾ ਭਾਜੀ ਫਿਰ ਮੁੱਲ ਕੀ ਕਰ? ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦਾ ਮੁੱਲ?
ਭਾਈ। ਜਿੱਡੀ ਬਰੀਡ ਆ, ਪਿਓਰ ਨੀਲੀ ਬੂਰੀ ਆ, ਦੁੱਧ ਹੁਣ ਅੱਠ ਕਿਲੋ ਹੋਊਗਾ।
ਹਾਂਜੀ। ਅੱਛਾ ਜੀ।
ਨੀਲੀ ਬੂਰੀ ਪਿਓਰ ਆ, ਸੋਹਣੀ ਆ, ਦੁੱਧ ਪੰਦਰਾਂ ਕਿਲੋ ਝੋਟੀ ਮਰੀ ਜਾਊਗੀ। ਤੇ ਤੀਜਾ ਚੌ ਤਿੰਨਾਂ ਦੇ ਸੂਈ ਅੱਜ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ ਅੱਜ।
ਇਹਦਾ ਭਾਈ ਮੁੱਲ ਮੈਂ ਕਰਦਾ ਜੀ ਇੱਕ ਪੰਦਰਾਂ।
ਅੱਛਾ ਜੀ।
ਹਾਂ ਹਾਂ ਨਾ ਹਾਂ ਨਾ, ਇੱਕ ਬਾਰਾਂ ਦੀ ਭਾਈ ਦਵਾਂਗੇ।
ਹਾਂ ਨਾ ਬਾਈ ਜੀ। ਹਾਂਜੀ। ਠੀਕ ਹੈ, ਇੱਕ ਬਾਰਾਂ ਦੀ।
ਹਾਂਜੀ, ਇੱਕ ਬਾਰਾਂ ਦੀ
ਠੀਕ ਹੈ, ਕਰਨੀ ਕੋਈ ਥੋੜੀ ਬਹੁਤੀ?
ਭਾਈ। ਛੋੜੀ ਛੋੜੇ ਜਿਹੜੀ ਝੋਟੀ ਹੀਰਾ ਮਗਰ ਕੱਟੀ ਆ, ਨੀਲੀ ਬੂਰੀ ਦਾ ਡਿਮਾਂਡ ਬੜੀ ਹੁੰਦੀ ਆ, ਆਮ ਦੇ ਡੰਗਰ ਵਾਧੂ ਲੱਭ ਜਾਂਦੇ ਕਾਲੀਆਂ ਗੁਲੀਆਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨੀਲੀ ਬੂਰੀ ਵੀਰੋ ਛਾੜੀ ਤੱਕ ਇੱਧਰ ਉਹ ਸਾਰੇ ਦਾਗ ਆਏ ਵੇਖੋ ਇੱਥੋਂ ਤੱਕ।
ਠੀਕ ਹੈ। ਲਓ ਜੀ, ਸੂਲ ਤੱਕ ਹੀ ਜਿਹੜੀਆਂ ਨਿਸ਼ਾਨੀਆਂ ਕਵਰ ਕਰਨ ਦੀ ਆ।
ਤੇ ਝੋਟੀ ਕੋਈ ਔਲ ਨਹੀਂ ਆ, ਚਵਾਈਆਂ ਲੱਗੀਆਂ ਇੱਕ ਨੰਬਰ ਦੀ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਕੋਠੇ ਜਿੱਡੀ ਝੋਟੀ ਆ। ਚਲੋ ਜਿਹੜਾ ਭਰਾ ਕੁਰਲੀ ਦਾ ਸ਼ਿੰਗਾਰ ਬਣ ਜੂ, ਜਿਹੜਾ ਭਰਾ ਵੀ ਲੈ ਜਾਊਗਾ ਇਹਨੂੰ ਇੱਕ ਲੱਖ ਬਾਰਾਂ ਹਜ਼ਾਰ ਦੀ।
ਹਾਂਜੀ,
ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਭਾਈ ਦੋ ਤਿੰਨ ਦਿਨ ਲੈ ਜੀ ਝੋਟੀ ਨੇ, ਦੂਜਾ ਸੂਆ ਸੂਣਾ ਜੀ ਨੇ।
ਅੱਛਾ ਜੀ, ਗੱਭਣ ਤਿਆਰ ਆ। ਠੀਕ ਆ। ਲਓ ਜੀ, ਦੂਜਾ ਸੂਆ ਸੂਗੀ। ਇਹ ਵੀ ਨੀਲੀ ਬੂਰੀ ਦਾ ਆ ਗਿਆ ਜੀ, ਪਿਓਰ ਆ ਗਈ ਜੇ ਵੀ ਨੀਲੀ ਬੂਰੀ ਦੇ ਨਿਸ਼ਾਨੀਆਂ ਇਹ ਵੀ ਕਵਰ ਕਰਦੀ ਆ। ਕਰੋ ਜੀ ਫੇਸ ਕੁਆਲਿਟੀ, ਮਣਕੀ ਅੱਖ ਤੇ ਆਹ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੀਆਂ ਦਿਖਾਉਂਦੇ ਆਪਾਂ।
ਐ ਭਾਈ ਦੂਜਾ ਸੂਆ ਝੋਟੀ ਸੂਣਾ ਜੇ।
ਅੱਛਾ ਜੀ,
ਵੇਖੋ ਸੋਹਣੀ ਕਿੱਡੀ ਦਾ ਕੱਦ ਕਾਠ ਵੇਖੋ ਕਿੱਡਾ ਵਧੀਆ ਜੇ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ।
ਵੇਖੋ ਝੋਟੀ ਦਾ।
ਇਹ ਭਾਈ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਦੁੱਧ ਭਾਈ ਇਹਨੇ ਬਾਰਾਂ ਕਿਲੋ ਪਜਵਾਇਆ ਵਾ ਪਹਿਲੇ ਸੂਏ ਤੋਂ, ਹੁਣ ਵੀ ਬਾਰਾਂ ਕਿਲੋ ਹੁਣ ਵੀ ਚਵਾਈ ਜਾਊਗੀ ਨਾ, ਅਸੀਂ ਵੱਧ ਨਹੀਂ ਦਿੰਦੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਪਹਿਲੇ ਸੂਏ ਬਾਰਾਂ ਲੀਟਰ ਦੁੱਧ ਭਰਿਆ ਕਰਮ ਵਾਲੀ ਨੇ।
ਸੋਹਣੀ ਵੇਖੋ ਕਿੱਡੀ ਜੇ ਵੀ, ਅੱਖਾਂ ਬਿੱਲੀਆਂ ਜੇ। ਅੱਛਾ ਲਿਆ ਬਾਹਰ
ਤੇ ਬਾਕੀ ਢਿੱਲਾ ਢੁੱਲਾ ਜਿਹੜੀਆਂ ਕਾਫੀ ਆ ਚੱਡੇ ਦੇ ਵਿੱਚ, ਤੇ ਸੂਣ ਤੱਕ ਜਿਹੜੀਆਂ ਸਾਰੀਆਂ ਢਿੱਲਾਂ ਕਵਰ ਕਰ ਦੂਗੀ ਕਰਮ ਵਾਲੀ।
ਭਾਈ, ਇਹ ਦੋ ਤਿੰਨ ਦਿਨ ਹੀ ਸੂੰਦੀ।
ਅੱਛਾ ਜੀ,
ਐ ਵੇਖੋ ਬਹਾਨਾ ਹੁਣਾ ਸਾਰਾ ਭਰਨਾ ਢਿੱਲਾ ਢਿੱਲਾ ਕਰਨੀ ਸਾਰੀ ਕਰਮ ਵਾਲੀ ਨੇ। ਆਹ ਵੇਖੋ,
ਠੀਕ ਹੈ ਠੀਕ ਹੈ। ਲਓ ਜੀ, ਚੱਡਾ ਤੁਹਾਨੂੰ ਦਿਖਾਉਂਦੇ ਆ, ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਜੇ ਤੇ ਸਾਰੀਆਂ ਕਵਰ ਕਰੂਗੀ ਸੂਣ ਤੱਕ।
ਹਾਂ ਰਹਿ ਕਰੇ ਆ ਕਰੇ ਕਰੇ ਆ। ਆਹ ਵੇਖੋ, ਵੇਖੋ ਵੇਖੋ ਸਹੀ, ਥੱਲੇ ਗਾਂਹ ਕਰਕੇ ਕੈਮਰਾ ਮਾਰੋ, ਥੱਲੇ ਲਾ ਕੇ ਕੈਮਰਾ ਕਰਕੇ ਵੇਖੋ।
ਤੇ ਬਾਕੀ ਚੱਡਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ। ਲਓ ਜੀ, ਲਾਗੇ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ।
ਅਗਲੇ ਬੰਨੇ ਮਾਰੋ, ਅਗਲੇ ਬੰਨੇ ਲਿਆਓ।
ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਵਾ, ਚੈੱਕ ਕਰੋ ਜੀ, ਐਨ ਕੱਲਾ ਕੱਲਾ ਥਣ ਲੱਗਾ। ਇਹਦਾ ਬਾਈ ਜੀ ਮੁੱਲ ਫਿਰ?
ਹਾਂਜੀ, ਇਹਦਾ ਭਾਜੀ ਮੁੱਲ ਹਾਂ ਨਾ ਜਿਹੜੀ ਦੇਣੀ ਆ, ਆਪਾਂ ਪਝੱਤਰ ਦੀ ਝੋਟੀ ਦੇਣੀ ਆ।
ਅੱਛਾ ਜੀ,
ਵੇਖੋ ਢੈਂਟਾ ਵੇਖੋ, ਮਹੀਂ ਬਾਨੀ ਚੰਗੀ ਝੋਟੀ ਬਾਨੀ, ਦੋ ਦਿਨ ਲੱਗੀ ਜੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਸਾਰੀਆਂ ਢਿੱਲਾਂ ਕਵਰ ਕਰੂਗੀ।
ਵੇਖੋ ਥਾਂ ਚੱਡਾ ਵੇਖੋ। ਹਾਂ, ਇਹ ਵੀਰ ਜੀ ਹਾਂ ਨਾ ਹੀ ਆਪਾਂ ਦੇਣੀ ਆ।
ਇਹ ਵੀ ਬਾਈ ਜੀ ਕਰਦੀ ਹੈ ਹਾਂ ਨਾ ਹੀ।
ਮੇਰਾ ਵੀਰ ਆਪਣੀ ਸਮਝ ਨਾਲ ਵੇਖੇ ਸਭ ਕੁਛ ਹੀ। ਇਹ ਆਪਾਂ ਤਿਹੱਤਰ ਹਜ਼ਾਰ ਦੀ ਹਾਂ ਨਾ ਦੇਣੀ ਹੈ।
ਠੀਕ ਆ। ਲਓ ਜੀ, ਤਿਹੱਤਰ ਹਜ਼ਾਰ ਦੀ ਗੱਭਣ ਤਿਆਰ ਤੇ ਨੀਲੀ ਬੂਰੀਆਂ, ਸਾਰੇ ਸ਼ੌਂਕ ਪੂਰੇ ਕਰੂਗੀ।
ਤਿਆਰ ਝੋਟੀ ਨੀਲੀ ਬੁਰੀ, ਅੱਖਾਂ ਬਿੱਲੀਆਂ, ਅੱਖਾਂ ਬਿੱਲੀਆਂ।
ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਠੀਕ ਹੈ ਬਾਈ।
ਹਾਂ,
ਤੀਜੇ ਨੰਬਰ ਤੇ ਝੋਟੀ।
ਤੀਜੇ ਨੰਬਰ ਤੇ ਝੋਟੀ ਆ ਗਈ ਜੇ ਭਾਜੀ। ਇਹ ਡੇਢ ਮਹੀਨੇ ਦੀ ਭਾਈ ਬਣੀ ਜੇ।
ਅੱਛਾ ਜੀ,
ਬਾਅਦ ਕਰ ਦੇ ਦੋ ਮਿੰਟ, ਦੋ ਮਿੰਟ ਬਾਅਦ ਕਰ, ਦੋ ਮਿੰਟ ਬਾਅਦ ਕਰ ਦਿਓ। ਤੀਜੇ ਨੰਬਰ ਤੇ ਭਾਈ ਡੇਢ ਮਹੀਨਾ ਬਣੀ ਨੇ ਹੋਇਆ ਜੇ, ਚਾਲੀ ਦਿਨ ਦੇ ਲੱਗ ਜਾਗੇ।
ਅੱਛਾ ਜੀ, ਅੱਛਾ ਜੀ,
ਦੁੱਧ ਕੋਲ ਛੇ ਕਿਲੋ ਹੋਊਗਾ ਲੀਟਰ ਵਾਲਾ, ਕੰਡੇ ਦੇ ਚਾਰ ਕਿਲੋ ਛੇ ਕਿਲੋ ਜੀ।
ਠੀਕ ਆ। ਲਓ ਜੀ, ਛੇ ਲੀਟਰ ਦੀ ਝੋਟੀ ਹੈ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ, ਸਿੰਗਲ ਹੱਡੀ।
ਨਾ ਚੈੱਕ ਡਾਕਟਰ ਨੂੰ ਉਹਦਾ ਫੋਨ ਕੀਤਾ ਸੀ, ਤੱਕ ਆਇਆ ਤਾਂ ਨਹੀਂ ਹੈ ਤੇ ਨਾ ਆਪਾਂ ਚੈੱਕ ਕਰਾਈਏ ਜੇ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਚੈੱਕ ਪਾਸ ਦੇ ਨਹੀਂ, ਚਾਲੀ ਪੰਤਾਲੀ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਬਣੀ ਨੂੰ। ਇਹ ਗਾਂ ਦੂਜੇ ਸੂਏ ਨੂੰ ਗੱਭਣ ਬਾਈ ਜੀ।
ਦੂਜਾ ਸੂਆ ਗੱਭਣ
ਠੀਕ ਆ। ਇਹਦਾ ਸੱਜਰ ਦਾ ਕਿੰਨਾ ਕੁ ਰਿਹਾ ਮਿਲਕ ਰਿਕਾਰਡ?
ਸੱਜਰ ਭਾਈ ਇਹ ਤੇਰਾਂ ਚੌਦਾਂ ਕਿਲੋ ਚਵਾਈ ਹੁੰਦੀ ਹੈ, ਵੱਡੀ ਝੋਟੀ ਆ ਤੇ ਤੇਰਾਂ ਚੌਦਾਂ ਕਿਲੋ ਭਾਈ ਗਈ ਝੋਟੀ ਦੇ।
ਠੀਕ ਆ। ਲਓ ਜੀ, ਤੇਰਾਂ ਚੌਦਾਂ ਲੀਟਰ ਦੁੱਧ ਭਰਿਆ ਕਰਮ ਵਾਲੀ ਨੇ। ਹੁਣ ਇਸ ਟਾਈਮ ਜਿਹੜੀ ਹੈਗੀ ਆ ਛੇ ਲੀਟਰ ਦੁੱਧ ਤਿਆਰ।
ਇਹਨੂੰ ਦੁੱਧ ਪਾਉਂਦਾ ਦੂਜਾ
ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਐਨ ਰਿੰਗ ਸਿੰਘ।
ਭਾਈ। ਵੱਡੀ ਮਈਆਂ ਆਵਾਂ ਕੋ ਸੌਂਦੀ ਲਵੇ, ਚਵਾਈ ਇੱਕ ਨੰਬਰ ਦੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਜਿਨ੍ਹਾਂ ਕੋਲ ਲਈ ਫਿਰਦੇ ਨੇ ਪੰਜ ਵਜੇ ਦੀ ਬਾਲਟੀ ਫੜ ਕੇ ਉਹਨੂੰ ਚੋਲੋ ਆ, ਬਾਲਟੀ ਖੜਕਣ ਦੀ ਆਵਾਜ਼ ਆਉਂਦੀ ਨੂੰ।
ਠੀਕ ਆ ਠੀਕ ਆ ਠੀਕ ਆ। ਲਓ ਜੀ, ਚੈੱਕ ਕਰ ਸਕਦੇ ਆ, ਨਾਗ ਵਾਂਗੂ ਲਸ਼ਕਰੀ ਆ।
ਹਾਂ,
ਤੇ ਪੰਤਾਲੀ ਦਿਨ ਦੀ ਚੈੱਕ ਪਾਸ ਨਹੀਂ ਅਜੇ ਹੋਈ, ਬਾਕੀ ਚਾਲੀ ਪੰਤਾਲੀ ਦਿਨ ਹੋ ਗਏ ਆ ਬਣੀ ਨੂੰ।
ਚਾਲੀ ਦਿਨ ਭਾਈ ਹੋਏ ਆ, ਚਾਲੀ ਦਿਨ ਪੰਤਾਲੀ ਦਿਨ ਪਕੜੇ, ਚਾਲੀ ਦਿਨ ਹੋਏ ਜੀ।
ਅੱਛਾ ਜੀ, ਠੀਕ ਆ। ਲਓ ਜੀ, ਚਾਲੀ ਦਿਨ ਜਿਹੜੇ ਹੋਏ ਆ ਬਣੀ ਨੂੰ।
ਹਾਂ ਹਾਂ, ਨਹੀਂ ਚਵਾਈ ਨਹੀਂ ਕਰਾਉਣੀ ਇਹਦੀ।
ਇਹਦੀ ਬਾਈ ਚਵਾਈ ਕਰਾਉਣੀ? ਅੱਛਾ ਜੀ, ਚੋਕ ਲਿਆਂਦੀ ਆ।
ਹਾਂ,
ਠੀਕ ਆ। ਲਓ ਜੀ, ਇਹਦੀ ਚਵਾਈ ਕਰਕੇ ਬਾਈ ਲੈ ਕੇ ਆਏ ਤੇ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ। ਤੇ ਇਹਦਾ ਭਾਜੀ ਮੁੱਲ ਫਿਰ
ਇਹਦਾ ਭਾਜਾ ਹਾਂ ਨਾ ਆਪਾਂ ਭਾਵੇਂ ਪਚਵੰਜਾ ਮੰਗੀਏ, ਛਪੰਜਾ ਮੰਗੀਏ, ਪੰਜਾਹ ਹਜ਼ਾਰ ਦੀ ਝੋਟੀ ਦੇਣੀ ਆ ਭਾਈ।
ਪੰਜਾਹ ਦੀ ਛੱਡ ਦਈਏ ਹਜ਼ਾਰ ਇੱਕ।
ਹਾਂ, ਭਾਈ ਹਜ਼ਾਰ ਨਹੀਂ ਛੱਡਣਾ, ਅੜਤਾਲੀ ਹਜ਼ਾਰ ਵਾਲਾ ਮੇਰਾ ਵੀ ਫੋਨ ਲਾਵੇ, ਪੰਤਾਲੀ ਛਿਆਲੀ ਹਜ਼ਾਰ ਫੋਨ ਤੇ ਕਰੇ ਨਾ, ਦੁੱਧ ਛੇ ਕਿਲੋ ਆ।
ਅੱਛਾ ਜੀ। ਅੱਛਾ ਜੀ।
ਜੇ ਚੈੱਕ ਪਾਸ ਨਿਕਲ ਆਈ, ਝੋਟੀ ਰੁਪਈਆਂ ਦੀ ਆ।
ਹਾਂਜੀ, ਠੀਕ ਆ, ਠੀਕ ਆ।
ਹਾਂ, ਜੇ ਕਿਸੇ ਦਾ ਕੋਈ ਚਾਰ ਜਣੇ ਡਾਕਟਰ ਕਰਦਾ ਵਾ, ਬੇਸ਼ੱਕ ਲਿਆ ਕੇ ਰੱਖਦਾ ਵਾ।
ਲਓ ਜੀ, ਜੇ ਤੇ ਚੈੱਕ ਪਾਸ ਹੋਈ। ਅੱਛਾ ਜੀ, ਠੀਕ ਆ।
ਹਾਂ,
ਲਓ ਜੀ, ਚੈੱਕ ਕਰ ਸਕਦੇ। ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ, ਨੀਲੀਆਂ ਤੇ ਬੂਰੀਆਂ ਤੇ ਮੋਹਰਾ ਨਸਲ ਦੀਆਂ।
ਕੱਟੀ ਕੱਟੀ ਛੱਡ ਦੇ।
ਤੇ ਆਹ ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਝੋਟੀ ਵੱਡੇ ਕੱਦ ਕਾਠ ਵਾਲੀ। ਲਓ ਜੀ, ਚੱਡਾ ਚੁੱਡਾ ਫੇਰ ਇੱਕ ਰਾਂ ਦਿਖਾਉਂਦੇ ਆ ਤੁਹਾਨੂੰ ਆਪਾਂ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਝੋਟੀ, ਬਹੁਤ ਹੀ ਚੰਗੀ ਰਵੇ ਦੀ ਆ ਗਈ ਆ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੇ, ਦੁੱਧ ਚੰਗਾ ਕੱਢੀ ਜਾਣਾ ਵਾ ਇਹਨੇ। ਤੇ ਨਿਸ਼ਾਨੀਆਂ ਨਿਸ਼ੂਨੀਆਂ ਜਿਹੜੀਆਂ ਸੂਲ ਤੱਕ ਹੀ ਕਵਰ ਕਰਦੀ ਆ, ਢਾਲੀ ਆ ਗਈ ਆ। ਤੇ ਆ ਇੱਧਰ ਦੂਜੇ ਨੰਬਰ ਤੇ ਆਪਾਂ ਜਿਹੜੀ ਦਿਖਾਈ ਇਹ ਗੱਬਣ ਤਿਆਰ।
ਛੱਡ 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 ਓਏ, ਲਿਆ
ਤੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਮੜਾ ਕੈਮਰਾ ਮਾਰਦੇ, ਛੱਡ ਦੀ, ਛੱਡ ਦੀ ਥੱਲੇ, ਛੱਡ ਦੀ ਥੱਲੇ ਕੈਮਰਾ। ਭਰਾਇਆ ਭਰਾਇਆ
ਤੇ ਆਹ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਤੁਸੀਂ ਚੈੱਕ ਕਰ ਸਕਦੇ, ਕੋਈ ਔਲ ਆਲ ਨਹੀਂ, ਪਹਿਲਾ ਸੂਆ ਤੇ ਚਾਰ ਦੰਦ ਝੋਟੀ ਅਜੇ। ਚਾਰ ਦੰਦ ਹੀ ਨਾ? ਠੀਕ ਆ, ਚਾਰ ਦੰਦ ਆ ਤੇ ਚੈੱਕ ਕਰ ਸਕਦੇ ਤੁਸੀਂ। ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਨਿਕਲੂਗੀ। ਥਣ ਜਿਹੜਾ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ।
ਛੱਡ ਦੋ।